ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਆਪ ਸਮੂਹ ਸਿੱਖ ਸੰਗਤਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਫਲਾਈ ਅੰਮ੍ਰਿਤਸਰ ਸਾਹਿਬ ਵੱਲੋਂ, ਕਿਉਂਕਿ ਸਰਦਾਰ ਸੰਦੀਪ ਸਿੰਘ ਜੀ ਗੁਮਟਾਲਾ ਇਹ ਲੱਗੇ ਹੋਏ ਨੇ ਬੜੇ ਚਿਰ ਦੇ ਇਸ ਯਤਨਾਂ ਲਈ। ਉਹ ਆਪਣਾ ਯਤਨ ਆ ਕਿ ਆਪਾਂ ਜਿੱਥੇ ਵੀ ਦੇਸ਼ ਵਿਦੇਸ਼ ਵਿੱਚ ਦੀ ਧਰਤੀ ਤੋਂ ਪੰਜਾਬ ਨੂੰ ਯਾਤਰਾ ਕਰਦੇ ਹਾਂ, ਤੇ ਸਮੂਹ ਸੰਗਤ ਨੂੰ ਬੇਨਤੀ ਆ ਕਿ ਤੁਸੀਂ ਜ਼ਰੂਰ ਹਰ ਵਾਰ ਜਿਹੜੀ ਤੁਹਾਡੀ ਲੈਂਡਿੰਗ ਆ, ਜਿਹੜਾ ਤੁਸੀਂ ਉਤਰਨਾ ਜਾਂ ਤੁਸੀਂ ਫਲਾਈ ਕਰਨਾ, ਉਹ ਅੰਮ੍ਰਿਤਸਰ ਸਾਹਿਬ ਤੋਂ ਕਰੋ। ਔਰ ਮੈਂ ਸਮਝਦਾ ਗੁਰੂ ਰਾਮਦਾਸ ਸਾਹਿਬ ਦੇ ਚਰਨਾਂ ਨਾਲ ਜਿਹੜਾ ਵੀ ਪ੍ਰਾਣੀ ਜਿਹੜਾ ਪਿਆਰ ਕਰਦਾ, ਪੰਜਾਬ ਦੀ ਧਰਤੀ ਨਾਲ ਸੰਬੰਧਿਤ ਆ, ਉਹ ਤੁਹਾਨੂੰ ਚਾਹੇ 200, 400 ਡਾਲਰ, ਪਾਉਂਡ ਮਹਿੰਗੀ ਵੀ ਟਿਕਟ ਪਵੇ, ਕਿਉਂਕਿ ਇਸ ਤੋਂ ਵੱਡਾ ਸਾਡੇ ਲਈ ਕੁਝ ਨਹੀਂ, ਮਾਇਆ ਕੁਝ ਨਹੀਂ ਹੁੰਦੀ। ਆਪਣਾ ਖਿੱਤਾ, ਆਪਣੀ ਧਰਤੀ, ਆਪਣਾ ਧਰਮ, ਉਹ ਸਾਡੇ ਲਈ ਸਭ ਕੁਝ ਹੁੰਦਾ। ਤੇ ਇਹ ਅਸੀਂ ਜ਼ਰੂਰ ਯਤਨ ਕਰੀਏ ਜੋ ਭਾਈ ਸਾਹਿਬ ਨੇ ਯਤਨ ਕਰ ਰਹੇ ਆ, ਇਹਨਾਂ ਦਾ ਸਾਥ ਦੇਣ ਲਈ। ਯਤਨ ਇਹੀ ਆ ਕਿ ਅਸੀਂ ਜਿਹੜੀ ਫਲਾਈਟ ਆ ਉਹ ਅੰਮ੍ਰਿਤਸਰ ਸਾਹਿਬ ਦੀ ਲਈਏ, ਚਾਹੇ ਪੰਜਾਬ ਜਾਈਏ ਚਾਹੇ ਪੰਜਾਬ ਤੋਂ ਆਈਏ। ਇਹ ਜ਼ਰੂਰ ਆਪ ਸਾਰੇ ਨੋਟ ਕਰਿਓ ਜੇ ਅਸੀਂ ਗੁਰੂ ਰਾਮਦਾਸ ਸਾਹਿਬ ਦੇ ਚਰਨਾਂ ਨਾਲ ਪਿਆਰ ਕਰਦੇ ਹਾਂ। ਔਰ ਦੂਜਾ ਕਿੱਡਾ ਵੱਡਾ ਮੌਕਾ ਜਦੋਂ ਅਸੀਂ ਫਲਾਈਟ ਲੈ ਲੈਂਦੇ ਹਾਂ, ਅਸੀਂ ਇੱਕ ਟਾਈਮ ਜਾਂਦੇ ਹਾਂ ਜਾਂ ਆਉਂਦੇ ਹਾਂ। ਮੰਨ ਲਓ ਅਸੀਂ ਉੱਥੋਂ ਡਿਪਾਰਚਰ ਹੋਣਾ, ਫਲਾਈ ਹੋਣੀ ਆ ਸਾਡੀ, ਲੇਟ ਹੋ ਗਈ ਫਲਾਈਟ, ਦਿੱਲੀ ਤੋਂ ਵੀ ਹੋ ਸਕਦੀ, ਹੋ ਜਾਂਦੀ ਹੈ, ਤੇ ਅਸੀਂ ਤਾਂ ਉੱਥੇ ਦਰਸ਼ਨ ਕਰ ਸਕਦੇ ਹਾਂ ਆਉਂਦੇ ਹਾਂ ਜਾਂਦੇ ਹਾਂ। ਅਸੀਂ ਮਤਲਬ ਇਹ ਪੁੰਨ ਤੇ ਫਲੀਆਂ ਵਾਲਾ ਕੰਮ ਹੋ ਜਾਂਦਾ ਜੇ ਅਸੀਂ ਅੰਮ੍ਰਿਤਸਰ ਸਾਹਿਬ ਤੋਂ ਫਲਾਈਟ ਕਰਦੇ ਹਾਂ। ਜ਼ਰੂਰ ਸਾਰੀ ਸੰਗਤ ਸਾਥ ਦਿਓ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।